ਆਮ ਆਦਮੀ ਪਾਰਟੀ ਦੀ ਪੂਰੀ ਸਮੁੱਚੀ ਟੀਮ, ਆਮ ਆਦਮੀ ਪਾਰਟੀ ਤੋਂ ਇਲਾਵਾ ਵੀ ਜਿਹੜੇ ਲੋਕ ਪਿਆਰ ਕਰਦੇ ਨੇ ਪਾਣੀ ਦੇ ਨਾਲ, ਧਰਤੀ ਨਾਲ, ਉਹ ਵੀ ਇੱਥੇ ਪੁੱਜੇ ਨੇ। ਸਾਡੇ ਆਹ ਜਿਹੜੀ ਜਗ੍ਹਾ ਜਿੱਥੇ ਆਪਾਂ ਬੈਠੇ ਆ, ਇੱਕ ਚੰਡੀਗੜ੍ਹ ਵਿਧਾਨ ਸਭਾ ਲੱਗਦੀ ਹੈ, ਇੱਕ ਇੱਥੇ ਛੋਟੇ ਜਿਹਾ ਏਰੀਆ ਜਿਹਦਾ ਤੀਹ ਬਾਈ ਤੀਹ ਦਾ ਏਰੀਆ ਹੈ, ਇੱਥੇ ਲਗਭਗ ਵੀਹ ਦਿਨ ਤੋਂ ਲਗਾਤਾਰ ਵਿਧਾਨ ਸਭਾ ਲੱਗ ਰਹੀ ਹੈ। ਅਲੱਗ-ਅਲੱਗ ਐਮਐਲਏ, ਮਿਨਿਸਟਰ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ ਇੱਥੇ ਆਏ ਨੇ। ਉਹ ਆਏ ਨੇ, ਇਹਦਾ ਮਤਲਬ ਕੋਈ ਬਹੁਤ ਖਾਸ ਗੱਲ ਹੈ। ਜਿਹੜੀ ਉਹ ਖਾਸ ਗੱਲ ਹੈ, ਉਹ ਕੀ ਹੈ? ਉਹਦੇ ਵਿੱਚ ਇਕੱਲਾ ਪਾਣੀ ਦਾ ਮਸਲਾ ਨਹੀਂ ਹੈ, ਉਹਦੇ ਵਿੱਚ ਬਹੁਤ ਮਸਲੇ ਨੇ। ਉਹਨਾਂ ਮਸਲਿਆਂ ਦੀ ਡਾਇਰੀ ਬਹੁਤ ਲੰਬੀ ਹੈ। ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਛਿਆਹਠ ਤੱਕ ਦੀ ਅਲੱਗ ਸਟੋਰੀ ਹੈ, ਛਿਆਹਠ ਤੋਂ ਛਿਹੱਤਰ ਤੱਕ ਅਲੱਗ ਹੈ, ਛਿਹੱਤਰ ਤੋਂ ਪਚਾਨਵੇਂ ਤੱਕ ਅਲੱਗ ਹੈ, ਪਚਾਨਵੇਂ ਤੋਂ ਦੋ ਹਜ਼ਾਰ ਅੱਠ ਤੱਕ ਅਲੱਗ ਹੈ, ਅੱਠ ਤੋਂ ਦੋ ਹਜ਼ਾਰ ਬਾਈ ਤੱਕ, ਬਾਈ ਤੋਂ ਪੱਚੀ ਤੱਕ। ਇਹ ਪੰਜ ਛੇ ਸਟੋਰੀਆਂ ਅਲੱਗ-ਅਲੱਗ ਕੈਡਰ ਦੇ ਨਾਲ ਅਲੱਗ-ਅਲੱਗ ਢੰਗ ਨਾਲ ਬੀਤਦੀਆਂ ਨੇ, ਜਿਹਦੇ ਵਿੱਚ ਕਾਨੂੰਨੀ ਵੀ ਹੈ ਤੇ ਲੋਕਾਂ ਦੇ ਸੰਘਰਸ਼ ਵੀ ਹੈ, ਲੋਕਾਂ ਦੀਆਂ ਪ੍ਰੋਬਲਮਸ ਵੀ ਹੈ। ਪੰਜਾਬ ਸਰਕਾਰ ਦਾ ਜਿਹੜਾ ਹਿੱਸਾ ਕਿਵੇਂ ਮਾਰਿਆ ਗਿਆ, ਸੈਂਟਰ ਨੇ ਕਿਵੇਂ ਸਾਤੇ ਕਾਬੂ ਕੀਤਾ, ਇਹ ਗੱਲ ਮੈਂ ਤੁਹਾਡੇ ਨਾਲ ਜ਼ਿਕਰ ਕਰਦਾ ਅੱਜ। ਤੁਸੀਂ ਭਾਖੜਾ ਡੈਮ ਨੂੰ ਜਾਣਦੇ ਹੋ ਸਾਰੇ, ਨੰਗਲ ਡੈਮ ਵੀ ਤੁਸੀਂ ਦੇਖ ਲਿਆ ਸਾਰਾ। ਭਾਖੜਾ ਡੈਮ ਉੱਨੀ ਸੌ ਅਠਤਾਲੀ ਤੋਂ ਸ਼ੁਰੂ ਹੋਇਆ ਸੀ ਤੇ ਉੱਨੀ ਸੌ ਤਰੇਹਠ ਵਿੱਚ ਉਹਦਾ ਉਦਘਾਟਨ ਹੋਇਆ ਸੀ। ਭਾਖੜਾ ਡੈਮ ਬਣਨ ਤੋਂ ਪਹਿਲੇ ਨੰਗਲ ਡੈਮ ਬਣਿਆ ਸੀ। ਨੰਗਲ ਡੈਮ ਉਦੋਂ ਵੀ ਪੰਜਾਬ ਦਾ ਸੀ, ਅੱਜ ਵੀ ਪੰਜਾਬ ਦਾ ਹੈ, ਰਹੇਗਾ ਵੀ ਪੰਜਾਬ ਦਾ ਔਰ ਹਮੇਸ਼ਾ ਵਾਸਤੇ ਪੰਜਾਬ ਦਾ ਹੈ। ਇਹ ਕਾਗਜ਼ਾਂ ਵਿੱਚ ਵੀ ਪੰਜਾਬ ਦਾ ਹੈ। ਜਿੱਥੇ ਅਸੀਂ ਬੈਠੇ ਹਾਂ, ਇਹ ਲਗਭਗ ਪੰਜ ਹਜ਼ਾਰ ਤੋਂ ਪਚਵੰਜਾ ਸੌ ਏਕੜ ਦਾ ਰਕਬਾ ਹੈ, ਜਿਹਦਾ ਹੱਦਬਸਤ ਨੰਬਰ ਦੋ ਸੌ ਉਣਾਸੀ, ਦੋ ਸੌ ਅੱਸੀ, ਦੋ ਸੌ ਇਕਿਆਸੀ ਤੇ ਬਿਆਸੀ ਹੈ। ਇਹਦੀ ਮਾਲਕ ਦੇ ਖਾਨੇ ਵਿੱਚ ਪੰਜਾਬ ਸਰਕਾਰ, ਕਾਸ਼ਤਕਾਰ ਦੇ ਖਾਨੇ ਵਿੱਚ ਮਕਬੂਜਾ ਮਹਿਕਮਾ ਨਹਿਰ, ਔਰ ਜਿਹੜਾ ਇਹ ਜ਼ਮੀਨ ਦੀ ਕਿਸਮ ਹੈ ਉਹ ਗੈਰ ਮੁਮਕਿਨ ਆਬਾਦੀ ਹੈ। ਕਾਗਜ਼ ਬੋਲਦੇ ਨੇ ਉੱਨੀ ਸੌ ਤਰੇਹਠ ਤੋਂ ਅੱਜ ਤੱਕ। ਜਦੋਂ ਸਾਡੇ ਪੰਜਾਬ ਦੀ ਵੰਡ ਹੋਈ, ਇਹਦੇ ਹਿੱਸੇ ਹੋਏ, ਇਹਦੇ ਟੁਕੜੇ ਹੋਏ, ਜਿਹੜੀ ਜ਼ਮੀਨ ਹਰਿਆਣੇ ਚੱਲ ਗਈ ਹਰਿਆਣੇ ਦੀ ਹੋ ਗਈ, ਜਿਹੜੀ ਹਿਮਾਚਲ ਵਿੱਚ ਚੱਲ ਗਈ ਹਿਮਾਚਲ ਦੀ ਹੋ ਗਈ, ਜਿਹੜੀ ਪੰਜਾਬ ਦੇ ਵਿੱਚ ਰਹਿ ਗਈ ਉਹ ਪੰਜਾਬ ਦੀ ਹੋ ਗਈ। ਪਰ ਆਹ ਜਿਹੜਾ ਏਕੜ ਜਿਹੜਾ ਮੈਂ ਦੱਸਿਆ ਤੁਹਾਨੂੰ ਪੰਜ ਹਜ਼ਾਰ ਏਕੜ ਦਾ ਟੁਕੜਾ, ਇਹਦੇ ਤੇ ਬੀਬੀਐਮਬੀ ਨੇ ਝੂਠਾ ਹੀ ਕਬਜ਼ਾ ਕਰ ਰੱਖਿਆ ਹੋਇਆ ਸੀ। ਇਹਦੇ ਤੇ ਬੀਬੀਐਮਬੀ ਕੋਲ ਕੋਈ ਕਾਗਜ਼ ਨਹੀਂ, ਕੇਵਲ ਆਪਣੇ ਆਪ ਹੀ ਚੇਅਰਮੈਨ ਨੇ ਕੋਈ ਚਿੱਠੀ ਲਿਖ ਦੇਣੀ ਕਿਸੇ ਸੈਕਟਰੀ ਤੋਂ, ਜੁਆਇੰਟ ਸੈਕਟਰੀ ਤੋਂ, ਛੋਟੇ ਜਿਹੇ ਲੈਵਲ ਤੋਂ ਚਿੱਠੀ ਲਿਖ ਕੇ, ਜਿਹਦੇ ਪਰ ਕੋਈ ਸਾਈਨ ਨਹੀਂ ਹੁੰਦੇ ਸੀ ਅਥਾਰਟੀ ਦੇ, ਇੱਕ ਪਰਸੈਪਸ਼ਨ ਬਣਾ ਦਿੱਤੀ ਲੋਕਾਂ ਦੇ ਦਿਮਾਗ ਵਿੱਚ ਵੀ ਇਹ ਏਰੀਆ ਬੀਬੀਐਮਬੀ ਦਾ ਹੈ। ਅੱਜ ਵੀ ਲੋਕ ਬੀਬੀਐਮਬੀ ਦੇ ਨਾਲ ਲੜਾਈ ਮੰਨਦੇ ਨੇ ਵੀ ਬੀਬੀਐਮਬੀ ਦੀ ਲੜਾਈ ਹੈ ਜਾਂ ਲੀਜ਼ ਦੀ ਲੜਾਈ ਹੈ। ਇਹ ਨਾ ਬੀਬੀਐਮਬੀ ਦੀ ਲੜਾਈ ਹੈ, ਨਾ ਲੀਜ਼ ਦੀ ਲੜਾਈ ਹੈ, ਇਹ ਮਾਲਕਾਂ ਦੀ ਲੜਾਈ ਹੈ, ਮਾਲਕਾਨਾ ਹੱਕ ਦੀ ਲੜਾਈ ਹੈ, ਪੰਜਾਬ ਦੇ ਮਾਲਕਾਨਾ ਹੱਕ ਦੀ ਲੜਾਈ ਹੈ।